ਪੰਜਾਬ ਦੀ ਸਰਹੱਦ 'ਤੇ ਵਸਿਆ ਇੱਕ ਅਜਿਹਾ ਸ਼ਹਿਰ ਜਿਸ ਨੇ ਇਤਿਹਾਸ ਦੇ ਹਰ ਮੋੜ 'ਤੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ। ਇੱਥੇ ਰਾਜਿਆਂ ਦੇ ਮਹਿਲ ਵੀ ਹਨ ਅਤੇ ਗੁਰੂਆਂ ਦੀ ਬਖਸ਼ਿਸ਼ ਵੀ। ਇਹ ਉਹ ਧਰਤੀ ਹੈ ਜਿਸ ਨੇ ਉੱਨੀ ਸੌ ਪੈਂਹਠ ਵਿੱਚ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪੈਟਨ ਟੈਂਕਾਂ ਦਾ ਹੰਕਾਰ ਮਿੱਟੀ ਵਿੱਚ ਮਿਲਾ ਦਿੱਤਾ। ਅੱਜ Thrillyverse ਤੁਹਾਨੂੰ ਲੈ ਕੇ ਚੱਲੇਗਾ ਖੇਮਕਰਨ। ਖੇਮਕਰਨ ਦੇ ਉਸ ਸਫ਼ਰ 'ਤੇ ਜੋ ਪੰਦਰਵੀਂ ਸਦੀ ਦੇ ਮਹਿਲਾਂ ਤੋਂ ਸ਼ੁਰੂ ਹੋ ਕੇ ਅੱਜ ਦੀ ਆਧੁਨਿਕ ਸਰਹੱਦ ਤੱਕ ਪਹੁੰਚਦਾ ਹੈ। ਬਹੁਤ ਘੱਟ ਲੋਕ ਜਾਣਦੇ ਹਨ ਕਿ ਖੇਮਕਰਨ ਦਾ ਨਾਮ ਪੰਦਰਵੀਂ ਸਦੀ ਦੇ ਰਾਜਾ ਖੇਮਕਰਨ ਰਠੌਰ ਵੰਸ਼ ਦੇ ਨਾਮ 'ਤੇ ਪਿਆ ਸੀ। ਇੱਥੇ ਬਣੇ ਰਾਜਸੀ ਮਹਿਲ ਅੱਜ ਵੀ ਉਸ ਪੁਰਾਣੀ ਗੌਰਵ ਦੀ ਯਾਦ ਦਿਵਾਉਂਦੇ ਹਨ, ਪਰ ਇਸ ਧਰਤੀ ਦੀ ਅਸਲੀ ਤਾਕਤ ਇਸ ਦੀ ਰੂਹਾਨੀਅਤ ਵਿੱਚ ਹੈ। ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਤਾਂ ਭਾਈ ਚੈਨ ਜੀ ਅਤੇ ਭਾਈ ਧਿਗਾਣਾ ਜੀ ਵਰਗੇ ਸਿੱਖਾਂ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਅੱਜ ਗੁਰਦੁਆਰਾ ਭਾਈ ਚੈਨ ਸਾਹਿਬ ਤੇ ਗੁਰਦੁਆਰਾ ਗੁਰੂਸਰ ਸਾਹਿਬ ਇੱਥੋਂ ਦੇ ਲੋਕਾਂ ਨੂੰ ਹਰ ਮੁਸੀਬਤ ਵਿੱਚ ਨਿਰਭਉ ਰਹਿਣ ਦੀ ਸ਼ਕਤੀ ਦਿੰਦੇ ਹਨ। ਪਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਉਹ ਸਵੇਰ ਖੇਮਕਰਨ ਲਈ ਇੱਕ ਭਿਆਨਕ ਦੁੱਖ ਲੈ ਕੇ ਆਈ। ਵੰਡ ਦੀ ਲਕੀਰ ਨੇ ਇਸ ਹੱਸਦੇ ਵਸਦੇ ਸ਼ਹਿਰ ਨੂੰ ਦੋ ਹਿੱਸਿਆਂ ਵਿੱਚ ਚੀਰ ਦਿੱਤਾ। ਇਹ ਉਹ ਦੌਰ ਸੀ ਜਦੋਂ ਖੇਮਕਰਨ ਰੇਲਵੇ ਸਟੇਸ਼ਨ 'ਤੇ ਆਉਣ ਵਾਲੀਆਂ ਰੇਲਾਂ ਖੂਨ ਨਾਲ ਲਿਪਟੀਆਂ ਹੁੰਦੀਆਂ ਸਨ। ਕਸੂਰ ਤੋਂ ਖੇਮਕਰਨ ਦੀ ਅੱਠ ਕਿਲੋਮੀਟਰ ਦੀ ਦੂਰੀ ਮੌਤ ਦਾ ਸਫ਼ਰ ਬਣ ਚੁੱਕੀ ਸੀ। ਲੱਖਾਂ ਲੋਕ ਆਪਣੀਆਂ ਜੜ੍ਹਾਂ, ਆਪਣੇ ਘਰ ਅਤੇ ਰਾਜਾ ਖੇਮਕਰਨ ਦੀਆਂ ਉਹ ਇਤਿਹਾਸਕ ਹਵੇਲੀਆਂ ਛੱਡ ਕੇ ਉੱਜੜਨ ਲਈ ਮਜਬੂਰ ਹੋ ਗਏ। ਜਿਹੜੀ ਰੇਲ ਕਦੇ ਲਾਹੌਰ ਤੱਕ ਜਾਂਦੀ ਸੀ, ਉਹ ਖੂਨੀ ਯਾਦਾਂ 'ਤੇ ਆ ਕੇ ਰੁਕ ਗਈ। ਵੰਡ ਦੇ ਜ਼ਖਮ ਅਜੇ ਭਰੇ ਨਹੀਂ ਸਨ ਕਿ ਉੱਨੀ ਸੌ ਪੈਂਹਠ ਦੀ ਜੰਗ ਸ਼ੁਰੂ ਹੋ ਗਈ। ਪਾਕਿਸਤਾਨ ਨੇ ਆਪਣੇ ਦੋ ਸੌ ਚੌਂਹਠ ਅਜਿੱਤ ਮੰਨੇ ਜਾਣ ਵਾਲੇ ਅਮਰੀਕੀ ਪੈਟਨ ਟੈਂਕਾਂ ਨਾਲ ਹਮਲਾ ਕੀਤਾ। ਦੋਸਤੋ, ਇਹ ਦੂਜੀ ਵਿਸ਼ਵ ਜੰਗ ਤੋਂ ਬਾਅਦ ਦੁਨੀਆ ਦੀ ਸਭ ਤੋਂ ਵੱਡੀ ਟੈਂਕ ਲੜਾਈ ਸੀ। ਪਾਕਿਸਤਾਨੀ ਫੌਜ ਅੰਮ੍ਰਿਤਸਰ 'ਤੇ ਕਬਜ਼ਾ ਕਰਨ ਦਾ ਸੁਪਨਾ ਦੇਖ ਰਹੀ ਸੀ, ਪਰ ਭਾਰਤੀ ਫੌਜ ਨੇ ਅਸਲ ਉਤਾੜ ਦੇ ਮੈਦਾਨ ਵਿੱਚ ਗੰਨੇ ਦੇ ਖੇਤਾਂ ਵਿੱਚ ਪਾਣੀ ਭਰ ਕੇ ਇੱਕ ਮੌਤ ਦਾ ਜਾਲ ਵਿਛਾਇਆ। ਇਸੇ ਮੈਦਾਨ ਵਿੱਚ ਹਵਲਦਾਰ ਅਬਦੁਲ ਹਾਮਿਦ ਨੇ ਆਪਣੀ ਜੀਪ ਨਾਲ ਦੁਸ਼ਮਣਾਂ ਦੇ ਸੱਤ ਟੈਂਕ ਤਬਾਹ ਕੀਤੇ। ਲਗਭਗ ਸੌ ਪਾਕਿਸਤਾਨੀ ਟੈਂਕ ਇੱਥੇ ਢੇਰ ਹੋ ਗਏ ਅਤੇ ਇਸ ਜਗ੍ਹਾ ਦਾ ਨਾਂ ਪੈ ਗਿਆ ਪੈਟਨ ਨਗਰ, ਯਾਨੀ ਟੈਂਕਾਂ ਦਾ ਕਬਰਸਤਾਨ। ਅੱਜ ਦੋ ਹਜ਼ਾਰ ਛੱਬੀ ਵਿੱਚ ਖੇਮਕਰਨ ਇੱਕ ਵਾਰ ਫਿਰ ਤੋਂ ਉੱਭਰ ਰਿਹਾ ਹੈ। ਇੱਥੇ ਬਣੀ ਪੰਜਾਬ ਦੀ ਪਹਿਲੀ ਮਿਲਟਰੀ ਹੈਰੀਟੇਜ ਸਾਈਟ ਅਤੇ ਲਹਿਰਾਉਂਦਾ ਬਹੱਤਰ ਫੁੱਟ ਉੱਚਾ ਤਿਰੰਗਾ ਸਾਡੀ ਸ਼ਾਨ ਦਾ ਪ੍ਰਤੀਕ ਹੈ। ਸੱਤ ਸੌ ਚੌਂਹਠ ਕਰੋੜ ਦਾ ਨਵਾਂ ਫਿਰੋਜ਼ਪੁਰ ਪੱਟੀ ਖੇਮਕਰਨ ਰੇਲ ਲਿੰਕ ਇਸ ਇਲਾਕੇ ਦੀ ਤਕਦੀਰ ਬਦਲਣ ਵਾਲਾ ਹੈ। ਭਾਵੇਂ ਪਾਣੀ ਦੀ ਕਮੀ ਵਰਗੀਆਂ ਚੁਣੌਤੀਆਂ ਹਨ, ਪਰ ਜਿਨ੍ਹਾਂ ਨੇ ਵੱਡੀਆਂ ਜੰਗਾਂ ਜਿੱਤੀਆਂ, ਉਹ ਹੁਣ ਤਰੱਕੀ ਦੀ ਜੰਗ ਵੀ ਜਿੱਤ ਰਹੇ ਹਨ। ਰਾਜਾ ਖੇਮਕਰਨ ਦੇ ਮਹਿਲ ਤੋਂ ਲੈ ਕੇ ਉੱਨੀ ਸੌ ਪੈਂਹਠ ਦੀ ਜਿੱਤ ਤੱਕ ਇਹ ਸ਼ਹਿਰ ਸਾਡੀ ਹਿੰਮਤ ਦੀ ਜਿਉਂਦੀ ਜਾਗਦੀ ਮਿਸਾਲ ਹੈ। ਦੋਸਤੋ, ਜੇ ਤੁਹਾਨੂੰ ਪੱਟੀ ਦੇ ਇਤਿਹਾਸ ਵਾਂਗ ਇਹ ਵੀਡੀਓ ਵੀ ਪਸੰਦ ਆਈ ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸੋ।
ਕੀ ਤੁਹਾਨੂੰ ਸਾਡੀ ਇਹ ਪੰਜਾਬ ਇਤਿਹਾਸ ਸੀਰੀਜ਼ ਪਸੰਦ ਆ ਰਹੀ ਹੈ ਜਾਂ ਨਹੀਂ? ਅਗਲੀ ਵੀਡੀਓ ਤੁਸੀਂ ਕਿਹੜੇ ਸ਼ਹਿਰ 'ਤੇ ਦੇਖਣਾ ਚਾਹੁੰਦੇ ਹੋ? ਆਪਣੇ ਸੁਝਾਅ ਜ਼ਰੂਰ ਦਿਓ। ਦੇਖਦੇ ਰਹੋ Thrillyverse। ਧੰਨਵਾਦ।